ਜਦ ਗੁਰੂ ਨਾਨਕ ਦੇਵ ਜੀ 9 ਵਰ੍ਹਿਆਂ ਦੇ ਹੋ ਗਏ ਤਾਂ ਉਹਨਾਂ ਦੇ ਪਿਤਾ ਜੀ ਨੇ ਜਨੇਊ ਦੀ ਰਸਮ ਦਾ ਸੋਚਿਆ। ਜਦ ਤੱਕ ਹਿੰਦੂ ਧਰਮ ਵਿੱਚ ਬੱਚੇ ਨੂੰ ਜਨੇਊ ਨਹੀਂ ਪਾਇਆ ਜਾਂਦਾ ਸੀ, ਤਦ ਤੱਕ ਉਹਨੂੰ ਬਰਾਦਰੀ ਦਾ ਨਹੀਂ ਮੰਨਿਆ ਜਾਂਦਾ ਸੀ। ਇਹ ਚੀਜ਼ ਨੂੰ ਸੋਚਦੇ ਹੋਏ ਸਾਰੇ ਪਰਿਵਾਰ ਵੱਲੋਂ ਰਸਮ ਨੂੰ ਨਿਭਾਉਣ ਲਈ ਇਕੱਠੇ ਹੋ ਗਏ। ਪੰਡਤ ਹਰਦਿਆਲ ਸਿੰਘ ਜੀ ਟਾਈਮ ਤੇ ਪਹੁੰਚੇ ਤੇ ਰਸਮ ਸ਼ੁਰੂ ਕਰ ਦਿੱਤੀ। ਬਾਲਕ ਗੁਰੂ ਜੀ ਨੂੰ ਪੰਡਿਤ ਦੇ ਸਾਹਮਣੇ ਬਿਠਾਇਆ ਗਿਆ ਤੇ ਸਾਰੇ ਰਿਸ਼ਤੇਦਾਰ ਤੇ ਪਿੰਡ ਵਾਲੇ ਗੁਰੂ ਜੀ ਦੇ ਆਲੇ ਦੁਆਲੇ ਬੈਠ ਗਏ। ਸਾਰੀਆਂ ਰਸਮਾਂ ਨਿਭਾਉਂਦੇ ਹੋਏ ਪੰਡਤ ਗੁਰੂ ਜੀ ਦੇ ਸਰੀਰ ਉੱਪਰ ਇੱਕ ਧਾਗਾ ਜਾਂ ਜਨੇਊ ਬੰਨ੍ਹਣ ਲੱਗਾ ਤਾਂ ਕਿ ਰਸਮ ਨੂੰ ਪੂਰੀ ਕੀਤੀ ਜਾ ਸਕੇ। ਸਾਰੇ ਪਰਿਵਾਰ ਵੱਲੋਂ ਇਹ ਦੇਖ ਕੇ ਬੜਾ ਖੁਸ਼ ਫੀਲ ਕਰ ਰਹੇ ਸਨ। ਉਸੇ ਵੇਲੇ ਸਭ ਹੈਰਾਨ ਤੇ ਪਰੇਸ਼ਾਨ ਹੋ ਗਏ ਜਦੋਂ ਗੁਰੂ ਜੀ ਨੇ ਪੰਡਤ ਨੂੰ ਪਿੱਛੇ ਕਰ ਦਿੱਤਾ ਤੇ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਪੰਡਤ ਤੋਂ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ? ਪਹਿਲਾਂ ਮੈਨੂੰ ਇਸ ਧਾਗੇ ਤੇ ਜਨੇਊ ਦਾ ਮਤਲਬ ਤੇ ਲਾਭ ਦੱਸੋ। ਪੰਡਤ ਨੇ ਜਵਾਬ ਦਿੱਤਾ, ਇਹ ਪਵਿੱਤਰ ਜਨੇਊ ਇੱਕ ਰਸਮ ਹੈ ਤੇ ਉੱਚੀ ਤੇ ਖੱਤਰੀ ਜਾਤ ਦੀ ਨਿਸ਼ਾਨੀ ਹੈ। ਪਰ ਗੁਰੂ ਜੀ ਨੇ ਪੰਡਤ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੋਏ। ਉਹਨਾਂ ਨੇ ਫਿਰ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇਨਸਾਨ ਇੱਕ ਧਾਗੇ ਤੋਂ ਪਹਿਚਾਣਿਆ ਜਾਵੇ? ਇਨਸਾਨ ਦੀ ਪਹਿਚਾਣ ਉਸ ਦੇ ਕਰਮਾਂ ਨਾਲ ਹੁੰਦੀ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਕਠੋਰ ਤੇ ਦੁਸ਼ਟ ਇਨਸਾਨ ਨੂੰ ਇਹ ਜਨੇਊ ਪਾ ਕੇ ਉੱਚੀ ਜਾਤ ਦਾ ਬਣ ਜਾਏਗਾ, ਜਦ ਕਿ ਇਹ ਜਨੇਊ ਤੇ ਮਨੁੱਖ ਨਾਲ ਦੂਜੀ ਦੁਨੀਆ ਦੇ ਵਿੱਚ ਵੀ ਨਹੀਂ ਜਾਵੇਗਾ, ਇਹ ਤੇ ਇੱਥੇ ਹੀ ਟੁੱਟ ਕੇ ਸੁਆਹ ਹੋ ਜਾਵੇਗਾ। ਪੰਡਤ ਨੇ ਇੱਕ ਵਾਰੀ ਫੇਰ ਸਮਝਾਇਆ ਕਿ ਇਹ ਖੱਤਰੀ ਜਾਤ ਦੀ ਪਛਾਣ ਹੈ ਤੇ ਤੁਹਾਡੇ ਬਾਪ ਦਾਦੇ ਵੀ ਇਸ ਨੂੰ ਪਾਉਂਦੇ ਰਹੇ ਹਨ। ਪਰ ਗੁਰੂ ਜੀ ਨਹੀਂ ਮੰਨੇ। ਉਹਨਾਂ ਨੇ ਕਿਹਾ ਕਿ ਜਨੇਊ ਪਾਉਣਾ ਬੇਕਾਰ ਹੈ, ਇਸ ਦਾ ਧਰਮ ਵੀ ਕੋਈ ਫਾਇਦਾ ਨਹੀਂ ਹੋਵੇਗਾ। ਜਦੋਂ ਮਨੁੱਖ ਮਰਦਾ ਹੈ, ਉਸ ਵੇਲੇ ਇਹ ਧਾਗਾ ਉਤਾਰ ਦਿੱਤਾ ਜਾਂਦਾ ਹੈ। ਅਗਰ ਤੁਸੀਂ ਮੈਨੂੰ ਕੋਈ ਜਨੇਊ ਪਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਧਾਗਾ ਲਿਆਓ ਜੋ ਮੇਰੇ ਨਾਲ ਅਗਲੀ ਦੁਨੀਆ ਵਿੱਚ ਜਾ ਸਕੇ। ਜਦ ਗੁਰੂ ਨਾਨਕ ਨੇ ਜਨੇਊ ਪਾਉਣ ਤੋਂ ਮਨ੍ਹਾ ਕੀਤਾ ਤਾਂ ਪੰਡਤ ਨੇ ਪੁੱਛਿਆ ਕਿ ਤੁਸੀਂ ਦੱਸੋ ਕਿ ਕਿਸ ਤਰ੍ਹਾਂ ਦਾ ਜਨੇਊ ਪਾਉਣਾ ਚਾਹੀਦਾ ਹੈ ਜੋ ਕਿ ਦੂਸਰੀ ਦੁਨੀਆ ਵਿੱਚ ਵੀ ਨਾਲ ਜਾਵੇਗਾ। ਗੁਰੂ ਜੀ ਨੇ ਇਹ ਸੁਣ ਕੇ ਬਾਣੀ ਉਚਾਰਨ ਕੀਤੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਟ। ਨਾ ਇਹ ਟੂਟੇ ਨਾ ਮਲ ਲੱਗੇ, ਨਾ ਇਹ ਜਲ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚਲੇ ਪਾਏ। ਸੋ ਪੰਡਤ ਜੀ, ਜੇ ਤੁਸੀਂ ਇਸ ਤਰ੍ਹਾਂ ਦਾ ਜਨੇਊ ਲਿਆ ਸਕੋ ਤਾਂ ਮੈਂ ਪਾਉਣ ਨੂੰ ਤਿਆਰ ਹਾਂ। ਇਹ ਗੱਲਾਂ ਗੁਰੂ ਜੀ ਦੀਆਂ ਸੁਣ ਕੇ ਪੰਡਤ ਨੂੰ ਗਿਆਨ ਹੋ ਗਿਆ ਤੇ ਉਹ ਕਹਿਣ ਲੱਗਾ, ਮਹਿਤਾ ਜੀ, ਇਹ ਬਾਲਕ ਪੁਰਾਣੀਆਂ ਲੀਹਾਂ ਤੇ ਨਹੀਂ ਚੱਲੇਗਾ, ਇਹ ਤਾਂ ਨਵੇਂ ਪੈਰ ਪਾਵੇਗਾ। ਇਹ ਲੋਕਾਂ ਨੂੰ ਸੱਚੀ ਰਾਹ ਤੇ ਦੱਸੇਗਾ ਤੇ ਸੱਚੀ ਰਾਹ ਤੇ ਪਾਵੇਗਾ। ਇਹ ਕਹਿ ਕੇ ਪੰਡਤ ਨੇ ਬਾਲਕ ਗੁਰੂ ਅੱਗੇ ਸਿਰ ਨਿਵਾਇਆ। ਸਾਰੇ ਸਗੀ ਸੰਬੰਧੀ ਬਹੁਤ ਅਚਰਜ ਦੇ ਵਿੱਚ ਸਨ, ਪਰ ਪਿਤਾ ਮਹਿਲਾ ਕਾਲੂ ਬੜੇ ਦਿਲਗੀਰ ਸਨ ਤੇ ਨਾਨਕ ਨੇ ਕੁੱਲ ਦੀ ਰੀਤ ਤੋੜ ਦਿੱਤੀ।